ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਵੀਡੀਓ ਦੀ ਸ਼ੁਰੂਆਤ ਕਰੀ ਦੀ ਇਹਦੇ ਵਾਸਤੇ ਆ ਹੋ ਜਾਂਦੀ, ਕਦੇ ਇਹਦੇ ਵਾਸਤੇ, ਕਦੇ ਇਹਦੇ ਵਾਸਤੇ। ਐਮਰਜੈਂਸੀ ਆ ਜਾਂਦੇ ਨੇ ਜੀ ਵਿੱਚ ਦੀ ਆਪਣੇ ਕੋਲ, ਜਿਹੜੇ ਆਪਣੇ ਖਾਸੇ ਭਾਈਚਾਰਕ ਬੰਦੇ ਨੇਗੇ, ਵਿੱਚ ਦੀ ਕਰਨਾ ਪੈਂਦਾ। ਤੇ ਆ ਵੀ ਤੁਹਾਨੂੰ ਕੱਲ੍ਹ ਦਿਖਾਇਆ ਸੀਗਾ ਟਰੈਕਟਰ ਇਹ, ਇਹਦਾ ਕੀ ਦੁੱਖ ਦੀ। ਤੇ ਵੀਰੇ ਆਪਾਂ ਹੁਣ ਵੀਡੀਓ ਦੇ ਵਿੱਚ ਹੁਣ ਅੱਗੇ ਹੁਣ ਤੁਹਾਡੇ ਨਾਲ ਗੱਲ ਕਰਦੇ ਆਂਗੇ ਸਮਾਰ ਕੇ ਹੁਣ ਟਿਕਾਈ ਨਾਲ, ਠੰਡੇ ਮਤੇ ਨਾਲ। ਇਹ ਬਾਈ ਨੇ ਕੰਮ ਕਰਵਾ ਲਿਆ ਘੱਟ ਪੈਸਿਆਂ ਦੇ ਲਾਲਚ ਦੇ ਵਿੱਚ ਕਿਸੇ ਲੋਕਲ ਬੰਦੇ ਤੋਂ ਉੱਥੇ ਸੰਗਰੂਰ, ਜਿਹੜਾ ਮਿਸਤਰੀ ਹੋਊਗਾ। ਇਹ ਬਾਈ ਸੰਗਰੂਰ ਤੋਂ ਹੀ ਆ ਟਰੈਕਟਰ ਇਹ, ਮਗਵਾਲ ਤੋਂ। ਤੇ ਬਾਈ ਕਰਦਾ ਮਿੱਟੀ ਦਾ ਕੰਮ। ਹੁਣ ਇਹਨੂੰ ਖੜਤ ਪਈ ਪਈ ਆ, ਇਹਦੀਆਂ ਫਿੰਗਰਾਂ ਫੁੰਗਰਾਂ ਸਾਰੀਆਂ ਤੋੜਤੀਆਂ, ਫਿੰਗਰਾਂ ਆਪਾਂ ਲੈ ਆਏ, ਸਾਰਾ ਕੁਝ ਮਿਲ ਗਿਆ। ਹੁਣ ਇਹਦਾ ਬੈਰਿੰਗ ਤੇ ਉਹ ਜਿਹੜੀ ਆਪਣਾ ਇਹਨੂੰ ਕਲੱਚ ਨੂੰ ਇੰਗੇਜ ਕਰਨ ਵਾਲੀ ਆ, ਉਹ ਨਹੀਂ ਮਿਲੀ। ਉਹ ਕਾਰਨ ਕੀ ਆ ਵੀ ਹੁਣ ਉਹ ਕਈ ਚੀਜ਼ਾਂ ਨੇਗੀਆਂ ਜਿਹੜੀਆਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਨੇਗੀਆਂ, ਜਿਹੜੀਆਂ ਉਹ ਮਤਲਬ ਵੀ ਹੁਣ ਆਹ ਚੀਜ਼ ਹੈਗੀ, ਹੁਣ ਇਹ ਮਿਲ ਨਹੀਂ ਰਹੀ ਏਜੰਸੀ ਚੋਂ। ਆਹ ਜਿਹੜੀ ਆ ਕਲੱਚ ਪਲੇਟ ਆ ਗਈ, ਮੈਂ ਤੁਹਾਨੂੰ ਦਿਖਾਉਣਾ। ਇਹ ਕਲੱਚ ਨੂੰ ਜਿਹੜੀ ਇੰਗੇਜ ਕਰਦੀ ਹੈਗੀ, ਇਹ ਧੱਕਦੀ ਅੱਗੇ। ਤੇ ਆਹ ਚੀਜ਼ ਇਹ ਹੁਣ ਮਿਲ ਨਹੀਂ ਰਹੀ। ਤਰਵੰਜਾ ਤਰਵੰਜਾ ਦਸ ਦੀਆਂ ਆਮ ਪਈਆਂ ਨੇਗੀਆਂ, ਇਹ ਮਿਲ ਨਹੀਂ ਰਹੀਆਂ। ਥੋੜ੍ਹੇ ਜਿਹੇ ਰੁਪਈਏ ਦੇ ਲਾਲਚ ਪਿੱਛੇ ਆਹ ਕੰਮ ਹੋ ਗਿਆ। ਬਾਕੀ ਆਪਾਂ ਨੇ ਇਹਦਾ ਵੀ ਅੱਜ ਸਮਾਨ ਆਰਡਰ ਕੀਤਾ ਸੀਗਾ ਅਤੇ ਤੁਹਾਨੂੰ ਦੱਸਿਆ ਨਹੀਂ ਸੀ ਕੱਲ੍ਹ ਆਪਾਂ ਜਿਹੜੀ ਵੀਡੀਓ ਪਾਈ ਆ ਵੀ ਇਹਦਾ ਸਮਾਨ ਆਰਡਰ ਕਰਤਾ ਫੋਰ ਬਾਈ ਫੋਰ ਵਾਲੇ ਦਾ, ਅਤੇ ਸਮਾਨ ਹੁਣ ਆ ਰਿਹਾ। ਅਤੇ ਆਪਾਂ ਹੁਣ ਗੱਲ ਕਰਦੇ ਆਂਗੇ। ਹੁਣ ਆਪਾਂ ਸ਼ਾਇਦ ਮੇ ਬੀ ਪਹਿਲਾਂ ਉਹਦਾ ਆਪਾਂ ਇਹਦਾ ਪੰਪ ਦੇ ਕੇ ਆਵਾਂਗੇ, ਇਹਦਾ ਇਹਦਾ ਪੰਪ ਕੱਢ ਕੇ ਰੱਖਿਆ ਪਿਆ, ਨਾਲ ਦਾ ਪੰਪ ਫੜਾ ਆਵਾਂਗੇ, ਨਾਲੇ ਦਾ ਸਮਾਨ ਲੈ ਆਵਾਂਗੇ। ਹੁਣ ਚਾਰੇ ਪੈਰ ਚੱਕ ਕੇ ਇਹਦਾ ਕਹਿਣਾ ਇਹਨੂੰ ਕੰਮ ਕਰਨਾ ਹੁਣ ਇਹਨੂੰ ਅੱਜ ਫੋਰ ਬਾਈ ਫੋਰ ਕਰਕੇ। ਕਿਉਂ ਮੈਨੂੰ ਬਈ ਬਹੁਤ ਸਾਰੇ ਤੁਸੀਂ ਮੈਸੇਜ ਕਰਦੇ ਹੋ, ਤਕਰੀਬਨ ਕੰਪਲੀਟ ਬਈ ਤੁਹਾਡੇ ਜਿਹੜੇ ਬਈ ਆਪਾਂ ਨੂੰ ਮਤਲਬ ਪਹਿਲਾਂ ਤੋਂ ਮੈਨੂੰ ਜਿਹੜੇ ਵੀਡੀਓ ਦੂਸਰੇ ਦੇਖਦੇ ਨੇ ਗਨਜ਼ ਵਗੈਰਾ ਵਾਲੀਆਂ ਇਨਫੋਰਮੇਸ਼ਨ ਦੇ ਆਪਣੇ, ਜਿਨ੍ਹਾਂ ਨੂੰ ਵਧੀਆ ਲੱਗਦੀ ਆ, ਆਪਣੇ ਭਰਾ ਹੈਗੇ ਨੇਗੇ, ਉਹ ਆਪਾਂ ਨੂੰ ਫੋਨ ਵੀ ਕਰ ਲੈਂਦੇ ਨੇ, ਮੈਸੇਜ ਵੀ ਕਰ ਲੈਂਦੇ ਨੇ। ਅਤੇ ਉਹਨਾਂ ਦੇ ਵੀ ਮੈਸੇਜਾਂ ਨੂੰ ਸਿਰ ਮੱਥੇ ਰੱਖਦੇ ਹੋਏ ਅਤੇ ਬਾਈਆਂ ਦੇ ਟਰੈਕਟਰ ਵੀ ਫੋਰ ਬਾਈ ਫੋਰ ਕਰਨੇ ਨੇ ਆਪਾਂ ਸਭ ਨੂੰ। ਬਈ ਪਹਿਲਾਂ ਤਾਂ ਇੱਕ ਗੱਲ ਐਂ ਕਹਿਣੇ ਆ, ਦੇਖੋ ਤੁਸੀਂ ਕਰੋ ਵੇਟ। ਕਾਰਨ ਕੀ ਆ, ਇਹ ਵੀ ਪ੍ਰੋਜੈਕਟ ਹਲੇ ਨਵਾਂ ਹੀ ਆ, ਠੀਕ ਹੈ। ਆਪਾਂ ਇਹਨੂੰ ਦੱਸਾਂਗੇ ਇਹ ਤੁਹਾਡੇ ਵਾਸਤੇ ਪਾਸ ਹੈ ਜਾਂ ਨਹੀਂ ਹੈ। ਦੇਖੋ ਜਿਹੜੇ ਨੇ ਨਵਾਂ ਟਰੈਕਟਰ ਲੈਣਾ ਉਹਦੇ ਵਾਸਤੇ ਤਾਂ ਫੋਰ ਬਾਈ ਫੋਰ the best option ਆ, ਠੀਕ ਹੈ, ਜਿਹੜਾ ਬੰਦਾ ਲੈ ਸਕਦਾ ਅਤੇ ਜਿਹਨੂੰ ਲੋੜ ਆ ਫੋਰ ਬਾਈ ਫੋਰ ਦੀ, ਠੀਕ ਹੈ। ਆਪਾਂ ਨੂੰ ਪਹਿਲਾਂ ਲੋੜ ਨਹੀਂ ਸੀ, ਤਾਂ ਕਰਕੇ ਆਪਾਂ ਨੇ ਟੂ ਵੀਲ ਲੈ ਲਿਆ। ਫਿਰ ਟੂ ਵੀਲ ਤੋਂ ਬਾਅਦ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਪਿਛਲੀ ਵਾਰੀ ਗਰਮੀ ਕੁਛ ਜ਼ਿਆਦਾ ਪੈਣ ਕਰਕੇ ਕੈਬਨ ਲਵਾਤਾ ਸੀ ਇਹਨੂੰ। ਜਦੋਂ ਕੈਬਨ ਲਵਾਇਆ ਫਿਰ ਮੂਹਰੇ ਤੁਹਾਨੂੰ ਪਤਾ ਕੈਬਨ ਫੋਰ ਬਾਈ ਫੋਰ tractor ਦੀ ਸੋਹਣਾ ਲੱਗਦਾ ਹੈਗਾ, ਅਤੇ ਘਾਟ ਰੜਕੀ ਅਤੇ ਕੁਛ ਲੋੜ ਵੀ ਸੀ ਫੋਰ ਬਾਈ ਫੋਰ ਦੀ, ਫਿਰ ਆਪਾਂ ਨੇ ਫੋਰ ਬਾਈ ਫੋਰ ਕਰਵਾ ਲਿਆ। ਅਤੇ ਹੁਣ ਗੱਲ ਇਹ ਆ ਵੀ ਜਿਹੜੇ ਬਈ ਨੇ ਫੋਰ ਬਾਈ ਫੋਰ ਕਰਨਾ ਟਰੈਕਟਰ, ਤੁਸੀਂ ਥੋੜ੍ਹਾ ਜਿਹਾ ਵੇਟ ਕਰ ਲਓ। ਆਪਾਂ ਨੂੰ ਹਫ਼ਤਾ ਦਸ ਦਿਨ ਲੱਗਣਗੇ, ਪੰਦਰਾਂ ਦਿਨ ਵੀ ਲੱਗ ਸਕਦੇ ਨੇ, ਵੀਹ ਦਿਨ ਵੀ ਲੱਗ ਸਕਦੇ ਨੇ। ਕਾਰਨ ਕੀ ਆ, ਆਪਾਂ ਨੂੰ ਸਮਾਨ ਮਿਲਣ 'ਤੇ ਆ। ਸਾਨੂੰ ਕੋਈ ਚੱਕਰ ਨਹੀਂ, ਅਸੀਂ ਸਮਾਨ ਤਾਂ ਸਾਨੂੰ ਹੁਣ ਮਿਲ ਜੇ, ਅਸੀਂ ਦੋ ਘੰਟੇ 'ਚ ਇਹਨੂੰ ਫੋਰ ਬਾਈ ਫੋਰ ਇਹਨੂੰ ਕਰਕੇ ਇੰਗੇਜ ਕਰ ਦਾਂਗੇ। ਅਤੇ ਉੱਧਰੋਂ ਰਿਮ ਪਏ ਨੇ, ਰਿਮਾਂ 'ਚ ਟਾਇਰ ਪਵਾ ਕੇ ਲੈ ਕੇ ਆਉਣੇ ਨੇ। ਇੱਕ ਸਾਡੇ ਯਾਰ ਦੋਸਤ ਨੇ ਬਾਹਰ ਜਾਣਾ, ਠੀਕ ਹੈ। ਉਹਦੇ ਕਰਕੇ ਕੁਛ ਥੋੜ੍ਹਾ ਸਮਾਨ ਅਸੀਂ ਨੇ ਆਪ ਵੀ ਰੋਕ ਰੱਖਿਆ ਹੈਗਾ ਵੀ ਜਿਹੜਾ ਸਮਾਨ ਉਹਦੇ ਕੋਲ ਕੱਢਿਆ ਪਿਆ ਸੀ ਉਹ ਨਹੀਂ ਲੈ ਕੇ ਆ ਰਹੇ। ਕਾਰਨ ਕੀ ਆ, ਜੇ ਸਮਾਨ ਆ ਗਿਆ ਫਿਰ ਸਾਤੋਂ ਰੁਕਿਆ ਨਹੀਂ ਜਾਣਾ ਅਤੇ ਬਾਈ ਨੂੰ ਵੀ ਨਹੀਂ ਟਾਈਮ ਦਿੱਤਾ ਜਾਣਾ, ਕਿਉਂ ਕੱਲ੍ਹ ਦੀ ਬਾਈ ਦੀ ਫਲਾਈਟ ਆ, ਠੀਕ ਆ। ਅੱਜ ਤਕਰੀਬਨ ਲੱਗਦਾ ਅੱਜ ਚੱਲ ਜਾਊਗਾ ਬਾਈ। ਅਤੇ ਉਸ ਇਹਦੇ ਕਰਕੇ ਅੱਜ ਸਾਰੇ ਕੰਮ ਆਪਾਂ ਨੂੰ ਸੋਚਣਾ ਸਮਝਣਾ ਪੈਂਦਾ, ਯਾਰੀਆਂ ਦੋਸਤੀਆਂ ਵੀ ਦੇਖਣੀਆਂ ਪੈਂਦੀਆਂ ਨੇ। ਆਹ ਹੈਗੀ ਆ ਬਈ ਸਾਡੀ ਫਰਮ ਦਾ ਨਾਮ, ਤੁਸੀਂ ਇਹਨੂੰ ਇੰਸਟਾਗ੍ਰਾਮ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਇਹਦੀ ਫੋਰ ਬਾਈ ਫੋਰ ਦੀ ਸਭ ਤੋਂ ਜਿਹੜੀ ਪਹਿਲੀ ਰੀਲ ਆ, ਵਲੌਗ ਤੋਂ ਪਹਿਲਾਂ ਰੀਲ ਉਹਦੇ ਉੱਪਰ ਪੈ ਜਾਣੀ ਆ। ਤੁਸੀਂ ਜਾ ਕੇ ਬਾਈ ਦੇ ਹੈਂਡਲ ਨੂੰ, ਇੰਸਟਾਗ੍ਰਾਮ ਹੈਂਡਲ ਨੂੰ ਅਤੇ YouTube ਨੂੰ ਜਾ ਕੇ ਕਰ ਲਓ ਸਬਸਕ੍ਰਾਈਬ, ਜਿੰਨੇ ਆਪਣੇ ਭਰਾ ਨੇ ਆਪ ਨੂੰ ਜਿਹੜੇ ਪਿਆਰ ਕਰਦੇ ਨੇ, ਠੀਕ ਹੈ। ਮੈਂ ਦਿਨ ਪ੍ਰਤੀ ਦਿਨ ਦੇਖ ਰਿਹਾ ਤੁਸੀਂ ਬਈ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਆਪਾਂ ਕਦੇ ਇੰਨਾ ਸੋਚਿਆ ਹੀ ਨਹੀਂ ਸੀ ਵੀ ਤੁਸੀਂ ਮੈਨੂੰ ਇੰਨਾ ਪਿਆਰ ਵੀ ਦੇਵੋਗੇ, ਠੀਕ ਹੈ। ਅਤੇ ਆਪਾਂ ਵੀ ਤੁਹਾਡੇ ਪਿਆਰ ਦਾ ਪੂਰਾ ਮਾਣ ਰੱਖ ਕੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਠੀਕ ਹੈ। ਹਾਂ, ਬੰਦੇ ਦੀ ਥੋੜ੍ਹੀ ਸ਼ੋਰਟੇਜ ਆ, ਬੰਦੇ ਨਹੀਂ ਹੈਗੇ ਕੋਈ, ਅਸੀਂ ਆਪ ਹੀ ਦੋਨੇ ਭਾਈ ਲੱਗੇ ਰਹਿਣੇ ਆ। ਕਾਰਨ ਕੀ ਆ, ਫਿਰ ਜਦੋਂ ਬੰਦੇ ਵੱਧ ਜਾਂਦੇ ਨੇਗੇ ਫਿਰ ਕਈ ਵਾਰੀ ਕੰਮ ਵੀ ਨਹੀਂ ਹੁੰਦਾ, ਗੱਲਾਂ ਲੱਗ ਜਾਂਦਾ ਬੰਦਾ ਕਰਨ, ਹੈ ਨਾ। ਅਤੇ ਅੱਜ ਅੱਜ ਮੈਂ ਵੀ ਹੁਣ ਤੁਹਾਡੇ ਨਾਲ ਜਿਵੇਂ ਕਿ ਮੈਂ ਕਿਹਾ ਚਲੋ ਹੁਣ ਅਸੀਂ ਵਿਹਲੇ ਹਾਂ, ਚਾਰ ਮਤਲਬ ਪੰਦਰਾਂ ਮਿੰਟ ਬੈਠ ਜਾ ਵਿਹਲਾ ਮੈਂ ਮੈਂ ਚਲੋ ਬਾਈਆਂ ਆਪਣੇ ਜਿੰਨੇ ਤੁਹਾਡੀ ਸਾਰੀ ਮੇਰੀ ਫੈਮਿਲੀ ਆ, ਤੁਸੀਂ ਸਾਰੇ ਮੇਰੇ ਭਰਾ ਭੈਣ ਭਰਾਈ ਹੋ ਜਿਹੜੇ ਵੀ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਠੀਕ ਹੈ। ਅਤੇ ਆਪਾਂ ਚਾਰ ਗੱਲਾਂ ਅੱਜ ਤੁਹਾਡੇ ਨਾਲ ਕਰ ਲਈਆਂ ਸਾਂਝੀਆਂ। ਪਰ ਵੀਰੇ ਇੱਕ ਦੇ ਘੱਟ ਪੈਸਿਆਂ ਦੇ ਲਾਲਚ ਦੇ ਵਿੱਚ ਕਦੇ ਵੀ ਕਿਸੇ ਤੋਂ ਕੰਮ ਇਹੋ ਜਿਹਾ ਨਾ ਕਰਵਾ ਲਿਓ। ਹੁਣ ਬਾਈ ਦਾ ਤੁਸੀਂ ਦੇਖ ਲਓ ਵੀ ਦੋ ਦਿਹਾੜੀਆਂ ਟਰੈਕਟਰ ਦੀਆਂ ਮਰ ਗਈਆਂ। ਬਾਈ ਮਿੱਟੀ ਦਾ ਕੰਮ ਕਰਦਾ, ਕਿਰਾਏ ਵਾਲਾ ਟਰੈਕਟਰ ਆ ਇਹ। ਹੁਣ ਦੇਖੋ ਵੀ ਹੁਣ ਇਹਨੂੰ ਕੀ ਬਚਣ 'ਤੇ ਆ, ਕੁਛ ਵੀ ਨਹੀਂ ਬਚਦਾ। ਸਿਰਫ ਹਜ਼ਾਰ ਪੰਜ ਸੌ ਦੇ ਲਾਲਚ ਪਿੱਛੇ ਕੰਮ ਇੱਥੋਂ ਕਰਵਾ ਲਿਆ। ਆਪਾਂ ਨੂੰ ਮੈਂ ਨਹੀਂ ਕਹਿੰਦਾ ਵੀਰੇ ਸਾਡੇ ਕੋਲ ਹੀ ਲੈ ਕੇ ਆਓ, ਜੇ ਤੁਸੀਂ ਜਿਹਤੋਂ ਮਰਜ਼ੀ ਕਰਵਾ ਲਓ, ਕੋਈ ਮਿਸਤਰੀ ਜਿਹਦਾ ਬੈਕਅਪ ਪਿੱਛੇ ਸਟਰੋਂਗ ਆ, ਠੀਕ ਹੈ। ਹੁਣ ਇਹ ਜਿਹੜੇ ਕੰਮ ਨੇਗੇ ਇਹ ਟਰੈਕਟਰ ਟਰੂਟਰਾਂ ਦੇ, ਇਹ ਸਾਰੇ ਨਵੀਂ ਜਿਹੀ ਉਮਰ ਦੇ ਬੰਦਿਆਂ ਦੇ ਕੰਮ ਨੇਗੇ। ਹੁਣ ਜਿਹੜੇ ਬੰਦੇ ਟਰੈਕਟਰ ਇਹ ਕਰਵਾਏ ਤੇ ਹੁਣ ਉਹਨੂੰ ਕੁਛ ਕਹਿ ਵੀ ਨਹੀਂ ਸਕਦੇ, ਐਡੀ ਉਮਰ ਹੈਗੀ ਉਹਦੀ, ਪੰਜਾਹ ਪਚਵੰਜਾ ਸਾਲ ਤੋਂ ਉੱਪਰ ਪਲੱਸ ਦੀ ਉਮਰ ਆ। ਉਹਨੇ ਮੈਨੂੰ ਲੱਗਦਾ ਮਹਿੰਦਰੇ ਮੁੰਦਰੇ ਟਰੈਕਟਰ ਜੇ ਕਰੀ ਤੀ ਸਾਰੇ, ਉਹਨੂੰ ਐਂ ਹੈਗਾ ਵੀ ਜੌਂਡੀਅਰ ਆ, ਇਹ ਵੀ ਸੇਮ ਹੀ ਹੋਊਗਾ। ਉਹਨੇ ਮਾਂ ਦੇ ਪੁੱਤ ਨੇ ਇਹੋ ਜਿਹਾ ਕੰਮ ਕਰਿਆ ਵਿਚਾਰੇ ਦਾ, ਕਲੱਚ ਰਗੜ ਕੇ ਧਰਤਾ, ਨਾਲੇ ਫਿੰਗਰਾਂ ਫੁੰਗਰਾਂ ਰਗੜਤੀਆਂ, ਨਾਲੇ ਆਹ ਕੰਪਨੀਨ ਜੀ ਤੋੜਤੀ, ਸਾਰਾ ਕੁਛ ਕੰਮ ਖਰਾਬ ਕਰਕੇ ਰੱਖਤਾ। ਹੁਣ ਚਲੋ ਬਾਈ ਆਊਗਾ, ਆਪਾਂ ਅੱਗੇ ਕੰਟੀਨਿਊ ਕਰਦੇ ਹਾਂ। ਇਹਦਾ ਪੰਪ ਦੇਣ ਜਾਵਾਂਗੇ ਆਪਾਂ ਤੁਹਾਡੀ ਬਾਈ, ਜੇ ਕਿਸੇ ਨੇ ਪੰਪ ਕਰਵਾਉਣਾ ਆਪਾਂ ਪੰਪ ਵਾਲੇ ਦਾ ਵੀ ਤੁਹਾਨੂੰ ਨੰਬਰ ਦੇਵਾਂਗੇ ਜਿਹਤੋਂ ਅਸੀਂ ਪੰਪ ਕਰਵਾਉਣੇ ਆ। ਬੰਦਾ ਪੂਰਾ ਜੈਨੂਅਨ ਆ, ਠੀਕ ਹੈ। ਪਹਿਲਾਂ ਤੁਸੀਂ ਕੰਮ ਕਰਾਇਓ, ਬਾਅਦ 'ਚੋਂ ਰੁਪਈਏ ਦਿਓ, ਉਹ ਬੰਦਾ ਉਹ, ਠੀਕ ਹੈ ਜੀ। ਆਪਾਂ ਮਿਲਦੇ ਹਾਂ ਤੁਹਾਨੂੰ ਹੁਣ ਫਿਰ ਅੱਗੇ ਕੰਟੀਨਿਊ ਕਰਕੇ। ਇਹਦਾ ਸਮਾਨ ਅੱਜ ਕੁਛ ਤਾਂ ਲੈ ਕੇ ਹੀ ਆਵਾਂਗੇ, ਤੁਹਾਨੂੰ ਅੱਜ ਕੁਛ ਨਾ ਕੁਛ ਪੱਕਾ ਦਿਖਾਉਣਾ ਗਾ, ਚਾਹੇ ਕੁਛ ਹੋ ਜੇ, ਠੀਕ ਹੈ। ਚਾਹੇ ਕੁਛ ਵੀ ਲੈ ਕੇ ਆਵਾਂਗੇ ਨਵੀਂ ਚੀਜ਼, ਉਹ ਤੁਹਾਨੂੰ ਦਿਖਾਵਾਂਗੇ। ਅਤੇ ਬਾਈ ਦਾ ਮੈਂ ਨੰਬਰ ਇਹਦੇ ਵਿੱਚ ਐਡ ਕਰ ਦੂੰਗਾ, ਠੀਕ ਹੈ। ਅਤੇ ਤੁਸੀਂ ਬਾਈ ਨੂੰ ਫੋਨ ਕਰ ਲਿਓ ਜਿਹਨੂੰ ਲੋੜ ਆ। ਅਤੇ ਜਿਹੜੇ ਦੇ ਨੰਬਰ, ਜਿਨ੍ਹਾਂ ਕੋਲ ਮੇਰੇ ਨੰਬਰ ਹੈਗੇ ਨੇ, ਤੁਸੀਂ ਮੈਨੂੰ ਫੋਨ ਕਰ ਲਿਓ, ਕੋਈ ਚੱਕਰ ਨਹੀਂ ਗਾ। ਮੈਂ ਨਹੀਂ ਕਹਿੰਦਾ ਵੀ ਤੁਸੀਂ ਮੈਨੂੰ ਜੰਮੀ ਵੀ ਨਾ ਫੋਨ ਕਰੋ, ਤੁਸੀਂ ਮੈਨੂੰ ਵੀ ਫੋਨ ਕਰ ਸਕਦੇ ਹੋ, ਕੋਈ ਐਡੀ ਕੋਈ ਵੱਡੀ ਗੱਲ ਖਾਸ ਹੈ ਨਹੀਂ ਗੀ। ਅਤੇ ਰਹੀ ਗੱਲ ਪੱਖੇ ਦੀ, ਆਹ ਪੱਖੇ ਨੇ ਨਾ ਇੰਨੇ ਕਿ ਜ਼ਿਆਦਾ ਫੋਨ ਕਰਵਾਤੇ ਆ, ਰਿਵਰਸੇਬਲ ਫੈਨ ਨੇ, ਠੀਕ ਹੈ। ਇਹਨੇ ਬਾਈ ਇਹ ਔਨ the support available ਤੇ ਆ। ਜੇ ਪੁਰਾਣਾ ਅਵੇਲੇਬਲ ਹੋਇਆ ਤਾਂ ਪੁਰਾਣਾ ਦੇਵਾਂਗੇ, ਨਵਾਂ ਹੋਊਗਾ ਤਾਂ ਨਵਾਂ ਦੇਵਾਂਗੇ। ਫਿਲਹਾਲ ਹਜੇ ਆਪਾਂ ਜਿਹੜੇ ਪੀਸ ਲੈ ਕੇ ਆਏ ਸਾਰੇ ਸੈਕਿੰਡ ਨੇ, ਗੁੱਡ ਕੰਡੀਸ਼ਨ 'ਚ ਨੇ, ਵਰਕਿੰਗ ਕੰਡੀਸ਼ਨ 'ਚ ਨੇ। ਇਹਨਾਂ ਦੀ ਪਲੇਟ ਬਣ ਕੇ ਰੈਡੀ ਹੋ ਰਹੀ ਆ। ਪਲੇਟ ਬਣ ਕੇ ਸਭ ਤੋਂ ਪਹਿਲੇ 'ਚ ਇਹ ਲਾਉਣਾ ਆਪਣੇ ਏਸੀ ਕੈਬਨ ਤੇ। ਉਸ ਤੋਂ ਬਾਅਦ ਜਿਹੜੇ ਤੁਹਾਡੇ ਮੇਰੇ ਵੀਰਾਂ ਦੇ ਜਿਨ੍ਹਾਂ ਦੇ ਕਮੈਂਟ ਨੇਗੇ ਤੁਸੀਂ ਕਰ ਰਹੇ ਹੋ, ਉਸ ਤੋਂ ਬਾਅਦ ਬਈ ਤੁਹਾਡੀ ਨਾਲ ਦੀ ਨਾਲ ਆਪਾਂ ਤੁਹਾਨੂੰ ਅਸੈਂਬਲੀ ਬਣਾ ਕੇ ਦੇ ਦੇਣੀ ਹੈ। ਤੁਸੀਂ ਘਰੇ ਜਾ ਕੇ ਜਸਟ ਚਾਰ ਨਟ ਨੇ ਆਹ, ਤੁਸੀਂ ਨਟ ਕਸਿਓ, ਆਪਦਾ ਪੱਖਾ ਲਾ ਲਿਓ, ਠੀਕ ਹੈ ਜੀ। ਆਹ ਦੇਖੋ ਜੀ, ਫਿਰ ਕਹਿੰਦੇ ਨੇ ਕਿ ਵੀ ਟਰੈਕਟਰ 'ਚ ਕੋਈ ਨੁਕਸ ਪੈ ਗਿਆ, ਬਈ ਆਪਣੀ ਗੌਰ ਕਰਨੀ ਹੁੰਦੀ, ਟਾਇਰ 'ਚ ਜਿਵੇਂ ਖਾਲੀ ਪਿਆ, ਕੀ ਕਹੀਏ ਹੁਣ, ਦੱਸੋ ਹੀ ਦੱਸੋ। ਹਾਂਜੀ, ਰੋਜ਼ ਦੀ ਤਰ੍ਹਾਂ ਬਸ ਅੱਜ ਦੋ ਇੱਕ ਟਰੈਕਟਰ ਜੌਂਡੀਅਰ ਉਹ ਕਰਕੇ ਭੇਜਤਾ, ਇੱਕ ਪੰਜਾਹ ਪਝੱਤਰ ਆਪਣਾ ਜਿਹੜਾ ਤੇ ਉਹ ਬਾਹਰ ਕੱਢ ਕੇ ਖੜ੍ਹਾਤਾ। ਤੇ ਇਹਦਾ ਸਮਾਨ ਅੱਜ ਫੇਰ ਅਸੀਂ ਅਸੀਂ ਮੁੜ ਕੇ ਆ ਗਏ। ਜੇ ਸਮਾਨ ਮਿਲਦਾ ਬਾਈ ਤਾਂ ਮੈਂ ਵੀਡੀਓ ਬਣਾਉਂਦਾ ਜ਼ਰੂਰ, ਪਰ ਕਾਰਨ ਕੀ ਹੈਗਾ, ਜਦੋਂ ਹੁਣ ਕੁਛ ਮਿਲੇ ਹੀ ਨਹੀਂ ਆਪਾਂ ਵੀਰੇ ਵੀਡੀਓ 'ਚ ਤੁਹਾਡਾ ਸਮਾਂ ਨਹੀਂ ਖਰਾਬ ਕਰਦੇ। ਪਰ ਜਿਹੜੀ ਵੀ ਅੱਜ ਤੁਸੀਂ ਵੀਡੀਓ ਜਿੱਥੇ ਅੱਜ ਤੁਸੀਂ ਉਰੇ ਤੱਕ ਦੇਖ ਰਹੇ ਹੋ ਤਾਂ ਇਹ ਤੁਹਾਡਾ ਪਿਆਰ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈਗੀ ਤਾਂ ਲਾਈਕ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਪਰ ਇਹਦੀ ਸੀਰੀਜ਼ ਆਪਾਂ ਟੁੱਟਣ ਨਹੀਂ ਦੇਣੀ, ਹਿੱਸਾ ਆਪਾਂ ਨੇ ਇਹ ਕਾਮਯਾਬ ਕਰਕੇ ਰਹਿਣਾ ਜੇ ਕੁਛ ਹੋ ਜੇ, ਠੀਕ ਹੈ ਜੀ। ਤਦ ਤੱਕ ਲਈ ਧੰਨਵਾਦ ਵੀਰੇ।